ਚਲਦੀ ਟ੍ਰੇਨ ਦੇ ਵਿੱਚੋਂ ਗਾਇਬ ਹੋਈ ਕੁੜੀ ਤੇ ਸੀਟ ਤੇ ਮਿਲਦਾ ਉਹਦਾ ਬੈਗ, ਕੁਝ ਗਿਫਟ ਤੇ ਰੱਖੜੀਆਂ। ਇਸ ਘਟਨਾ ਨੇ ਪੂਰੇ ਭਾਰਤ ਨੂੰ ਹੈਰਾਨ ਕਰ ਦਿੱਤਾ। ਰੇਲਵੇ ਪੁਲਿਸ ਸਮੇਤ ਵੱਖ-ਵੱਖ ਤਿੰਨ ਟੀਮਾਂ ਇਸ ਕੁੜੀ ਨੂੰ ਲੱਭਣ ਦੇ ਵਿੱਚ ਲੱਗੀਆਂ, ਪਰ ਅੱਜ ਤੱਕ ਅੱਠ ਦਿਨ ਬੀਤਣ ਤੇ ਵੀ ਇਹ ਕੁੜੀ ਨਹੀਂ ਲੱਭੀ, ਜਿਹੜੀ ਘਟਨਾ ਨੇ ਪੂਰੇ ਦੇਸ਼ ਨੂੰ ਕੰਬਾ ਦਿੱਤਾ ਕਿ ਆਖਰ ਇਹ ਕੁੜੀ ਗਈ ਤੇ ਗਈ ਕਿੱਥੇ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ। ਇਹ ਕੁੜੀ ਜਿਹੜੀ ਇੰਦੌਰ ਦੇ ਵਿੱਚ ਇੱਕ ਹੋਸਟਲ ਦੇ ਅੰਦਰ ਰਹਿੰਦੀ ਸੀ, ਜਿੱਥੇ ਇਹ ਆਪਣੇ ਸਿਵਲ ਜੱਜ ਬਣਨ ਦੀ ਤਿਆਰੀ ਕਰ ਰਹੀ ਸੀ, ਤੇ ਹੁਣ ਰੱਖੜੀਆਂ ਦੇ ਦਿਨ ਕਰਕੇ ਇਹ ਕੁੜੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ ਦੇ ਵਾਸਤੇ ਸੱਤ ਤਰੀਕ ਨੂੰ ਸ਼ਾਮ ਸਾਢੇ ਕੁ ਚਾਰ ਵਜੇ ਇੰਦੌਰ ਤੋਂ ਕਟਨੀ ਵੱਲ, ਮੱਧ ਪ੍ਰਦੇਸ਼ ਦੇ ਕਟਨੀ ਵੱਲ ਰੇਲ ਵਿੱਚ ਬੈਠਦੀ ਆ। ਤਾਂ ਜਦੋਂ ਰੇਲ ਉੱਥੋਂ ਚੱਲਦੀ ਆ, ਟ੍ਰੇਨ ਉੱਥੋਂ ਚੱਲਦੀ ਆ, ਤਾਂ ਇਹ ਕੁੜੀ ਜਦੋਂ ਭੋਪਾਲ ਦੇ ਕੋਲ ਪਹੁੰਚਦੀ ਆ ਤਾਂ ਰਾਤ ਨੂੰ ਲਗਭਗ ਦਸ ਵੱਜ ਕੇ ਸੋਲਾਂ ਕੁ ਮਿੰਟ ਤੇ ਇਹ ਕੁੜੀ ਆਪਣੀ ਚਾਚੀ ਦੇ ਨਾਲ ਫੋਨ ਤੇ ਗੱਲਬਾਤ ਕਰਦੀ ਆ। ਜਦੋਂ ਇਸ ਕੁੜੀ ਦੀ ਆਪਣੀ ਚਾਚੀ ਦੇ ਨਾਲ ਗੱਲਬਾਤ ਹੁੰਦੀ ਆ ਤਾਂ ਅਚਾਨਕ ਕੁਝ ਟਾਈਮ ਬਾਅਦ ਇਸ ਕੁੜੀ ਦਾ ਫੋਨ ਬੰਦ ਹੋ ਜਾਂਦਾ। ਦੱਸਿਆ ਜਾ ਰਿਹਾ ਕਿ ਨਰਮਦਾ ਐਕਸਪ੍ਰੈਸ ਦੇ ਵਿੱਚ ਬੈਠੀ ਸੀ, ਏਸੀ ਕੋਚ ਦੇ ਵਿੱਚ ਬੈਠੀ ਸੀ। ਤਾਂ ਫਿਰ ਲਗਭਗ ਘੰਟੇ ਕੁ ਬਾਅਦ ਜਦੋਂ ਨਰਮਦਾ ਐਕਸਪ੍ਰੈਸ ਨਰਮਦਾ ਨਦੀ ਦੇ ਕੋਲ ਉਹ ਬ੍ਰਿਜ ਦੇ ਉੱਪਰ ਪਹੁੰਚਦੀ ਆ ਤਾਂ ਉੱਥੇ ਕਿ ਜੇ ਆ ਕੇ ਕੁੜੀ ਦਾ ਫੋਨ ਬੰਦ ਹੋ ਜਾਂਦਾ ਤੇ ਉਸ ਤੋਂ ਬਾਅਦ ਕੁੜੀ ਦਾ ਫੋਨ ਨਹੀਂ ਲੱਗਦਾ। ਜਦੋਂ ਅਗਲੇ ਦਿਨ ਟ੍ਰੇਨ ਕਟਨੀ ਪਹੁੰਚਦੀ ਆ ਤਾਂ ਸੁਬਾਹ ਸਵੇਰੇ ਘਰ ਦੇ ਕੁੜੀ ਨੂੰ ਲੈਣ ਪਹੁੰਚਦੇ ਆ। ਦੱਸਦੇ ਦੱਸਿਆ ਜਾ ਰਿਹਾ ਕਿ ਸੁਬਾਹ ਸਾਢੇ ਕੁ ਛੇ ਵਜੇ ਦੇ ਕਰੀਬ ਇਹ ਟ੍ਰੇਨ ਕਟਨੀ ਪਹੁੰਚਣੀ ਸੀ। ਜਦੋਂ ਪਰਿਵਾਰ ਕੁੜੀ ਨੂੰ ਲੈਣ ਵਾਸਤੇ ਕਟਨੀ ਪੁੱਜਾ ਰੇਲਵੇ ਸਟੇਸ਼ਨ ਦੇ ਉੱਪਰ, ਤਾਂ ਉਹਨਾਂ ਨੇ ਦੇਖਿਆ ਕਿ ਸਾਡੀ ਧੀ ਉਸ ਟ੍ਰੇਨ ਦੇ ਵਿੱਚੋਂ ਉਤਰੀ ਨਹੀਂ। ਤਾਂ ਫਿਰ ਉਹਨਾਂ ਨੇ ਜਲਦੀ ਦੇ ਨਾਲ ਉਹਨੂੰ ਟ੍ਰੇਨ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਦੱਸਿਆ ਜਾ ਰਿਹਾ ਕਿ ਉੱਥੇ ਟ੍ਰੇਨ ਸਿਰਫ ਪੰਜ ਕੁ ਮਿੰਟ ਵਾਸਤੇ ਰੁਕਦੀ ਆ, ਤਾਂ ਟ੍ਰੇਨ ਅੱਗੇ ਚੱਲ ਪਈ। ਘਰ ਦੇ ਹੈਰਾਨ ਪਰੇਸ਼ਾਨ ਹੋਏ ਕਿ ਸਾਡੀ ਧੀ ਕਿਉਂ ਨਹੀਂ ਆਈ। ਫਿਰ ਉਹਨਾਂ ਨੇ ਉਸ ਤੋਂ ਅੱਗੇ ਕੋਈ ਉਮਰੀਆ ਦੱਸਿਆ ਜਾ ਰਿਹਾ ਉੱਥੋਂ ਮੱਧ ਪ੍ਰਦੇਸ਼ ਦਾ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਕਿ ਦੇਖੋ, ਆਪਣੀ ਧੀ ਮਿਲ ਨਹੀਂ ਰਹੀ, ਅਰਚਨਾ ਪਤਾ ਨਹੀਂ ਕਿੱਥੇ ਆ, ਉਹ ਉਹਨੇ ਆਉਣਾ ਸੀ, ਟ੍ਰੇਨ ਦੇ ਵਿੱਚੋਂ ਉਤਰੀ ਨਹੀਂ। ਜਦੋਂ ਉਹਨਾਂ ਦੇ ਰਿਸ਼ਤੇਦਾਰ ਉੱਥੇ ਜਾ ਕੇ ਦੇਖਦੇ ਆ, ਰੇਲ ਟ੍ਰੇਨ ਨੂੰ ਚੈੱਕ ਕਰਦੇ ਆ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੇ ਸੀਟ ਜਿਹੜੀ ਤੇ ਕੁੜੀ ਬੈਠੀ ਸੀ ਉਹਦੇ ਉੱਪਰ ਉਸ ਅਰਚਨਾ ਦਾ ਬੈਗ ਪਿਆ ਸੀ, ਕੁਝ ਗਿਫਟ ਪਏ ਸੀ, ਰੱਖੜੀਆਂ ਪਈਆਂ ਸੀ, ਪਰ ਕੁੜੀ ਨਹੀਂ ਸੀ ਤੇ ਨਾ ਹੀ ਉਹਦਾ ਮੋਬਾਈਲ।
ਤੇ ਉਸ ਦਿਨ ਤੋਂ ਲੈ ਕੇ ਜਦੋਂ ਪਰਿਵਾਰ ਨੇ ਕੁੜੀ ਦੀ ਆਪਣੀ ਦੀ ਗੁੰਮਸ਼ੁਦਗੀ ਦੀ ਰਿਪੋਰਟ, ਸ਼ਿਕਾਇਤ ਰੇਲਵੇ ਪੁਲਿਸ ਨੂੰ ਦਿੱਤੀ, ਤਾਂ ਉਦੋਂ ਦੀ ਪੁਲਿਸ ਉਸ ਕੁੜੀ ਨੂੰ ਲੱਭ ਰਹੀ ਆ। ਵੱਖ-ਵੱਖ ਥਾਵਾਂ ਤੇ ਕੁੜੀ ਦੀ ਭਾਲ ਕੀਤੀ ਜਾ ਰਹੀ ਆ, ਪਰ ਉਹ ਕੁੜੀ ਅੱਜ ਤੱਕ ਨਹੀਂ ਮਿਲ ਸਕੀ ਤੇ ਨਾ ਹੀ ਪਤਾ ਲੱਗਾ ਕਿ ਉਹ ਕੁੜੀ ਆਖਰ ਗਈ ਕਿੱਥੇ। ਅਚਾਨਕ ਚਲਦੀ ਟ੍ਰੇਨ ਦੇ ਵਿੱਚ ਉਸ ਕੁੜੀ ਦਾ ਮੋਬਾਈਲ ਕਿਵੇਂ ਆਫ ਹੋ ਗਿਆ? ਹੁਣ ਵੱਖ-ਵੱਖ ਤਰ੍ਹਾਂ ਦੀਆਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ। ਇੱਕ ਤਾਂ ਇਹ ਕਿ ਕੁੜੀ ਜਦੋਂ ਇੰਦੌਰ ਤੋਂ ਮੱਧ ਪ੍ਰਦੇਸ਼ ਕਟਨੀ ਦੇ ਵੱਲ ਟ੍ਰੇਨ ਜਾਂਦੀ ਆ, ਤਾਂ ਰਾਸਤੇ ਦੇ ਵਿੱਚ ਕਈ ਤਰ੍ਹਾਂ ਦੀਆਂ ਖਤਰਨਾਕ ਘਾਟੀਆਂ ਆਉਂਦੀਆਂ, ਮੋੜ ਆਉਂਦੇ ਨੇ, ਜੰਗਲ ਆਉਂਦੇ ਨੇ, ਜਿੱਥੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਆ। ਤਾਂ ਇੱਕ ਇਹ ਆਸ਼ੰਕਾ ਜਤਾਈ ਜਾ ਰਹੀ ਆ ਕਿ ਕੀ ਕੁੜੀ ਦੇ ਨਾਲ ਕੋਈ ਅਣਹੋਣੀ ਘਟਨਾ ਤਾਂ ਨਹੀਂ ਵਾਪਰ ਗਈ, ਕਿਉਂਕਿ ਕੁੜੀ ਜਿਹੜੀ ਸੀਟ ਦੇ ਉੱਪਰ ਬੈਠੀ ਸੀ ਉਹ ਬਾਥਰੂਮ ਦੇ ਜਮਾਂ ਨਾਲ ਵਾਲੀ ਸੀਟ, ਜਿਹੜੀ ਬਾਰੀ ਦੇ ਨਾਲ ਵਾਲੀ ਸੀਟ ਹੁੰਦੀ ਆ, ਉੱਥੇ ਸੀ, ਕਿ ਰਾਤ ਦਾ ਟਾਈਮ ਸੀ, ਕਿਤੇ ਉਹ ਨੀਂਦ ਦੀ ਹਾਲਤ ਦੇ ਵਿੱਚ ਵਾਸ਼ਰੂਮ ਵਗੈਰਾ ਗਈ ਹੋਵੇ ਤੇ ਉੱਥੇ ਖਿੜਕੀ ਦੇ ਵਿੱਚੋਂ ਬਾਹਰ ਨਾ ਡਿੱਗ ਪਈ ਹੋਵੇ, ਜਾਂ ਕੋਈ ਹੋਰ ਅਣਹੋਣੀ ਘਟਨਾ ਉਹਦੇ ਨਾਲ ਨਾ ਵਾਪਰ ਗਈ ਹੋਵੇ, ਕਿਸੇ ਨੇ ਉਹਨੂੰ ਅਗਵਾ ਨਾ ਕਰ ਲਿਆ ਹੋਵੇ, ਕਿਸੇ ਨੇ ਉਹਨੂੰ ਧੱਕਾ ਨਾ ਦੇ ਦਿੱਤਾ ਹੋਵੇ। ਇਸ ਤਰ੍ਹਾਂ ਦੀਆਂ ਵੱਖ-ਵੱਖ ਕਿਆਸ ਰਾਈਆਂ ਕੁੜੀ ਦੇ ਮਾਮਲੇ ਵਿੱਚ ਲਗਾਈਆਂ ਜਾ ਰਹੀਆਂ। ਤੇ ਇੱਕ ਮਾਮਲਾ ਇੱਕ ਇਹ ਵੀ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਕੀ ਜਿਵੇਂ ਅੱਜਕੱਲ੍ਹ ਬੱਚੇ ਆਪਣੀ ਮਰਜ਼ੀ ਦੇ ਨਾਲ ਚਲੇ ਜਾਂਦੇ ਆ, ਕਿਤੇ ਅਜਿਹਾ ਤਾਂ ਨਹੀਂ? ਪਰ ਘਰਦਿਆਂ ਦਾ ਕਹਿਣਾ ਕਿ ਸਾਡੀ ਬੱਚੀ ਅਜਿਹਾ ਨਹੀਂ ਕਰ ਸਕਦੀ। ਤੇ ਦੂਸਰਾ, ਅਗਵਾ ਕਰਨ ਦੇ ਮਾਮਲੇ ਵਿੱਚ ਵੀ ਇਹ ਪੁਲਿਸ ਵੱਲੋਂ ਜਤਾਇਆ ਜਾ ਰਿਹਾ ਕਿ ਜੇਕਰ ਬੱਚੀ ਨੂੰ ਅਗਵਾ ਕੀਤਾ ਗਿਆ ਹੁੰਦਾ ਤਾਂ ਫਿਰ ਜਿਹੜੇ ਨਾਲ ਦੇ ਯਾਤਰੀਆਂ ਨੂੰ, ਨਾਲ ਦੇ ਉਹਦੇ ਪੈਸੰਜਰ ਸੀਗੇ ਬੈਠੇ, ਉਹਨਾਂ ਨੂੰ ਪੁੱਛਗਿੱਛ ਕੀਤੀ ਗਈ ਆ, ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਰਾਤ ਗਿਆਰਾਂ ਕੁ ਵਜੇ ਤੱਕ ਤਾਂ ਉਹਨੂੰ ਦੇਖਦੇ ਰਹੇ ਹਾਂ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿ ਉਹ ਕਿੱਥੇ ਗਈ। ਤਾਂ ਫਿਰ ਉਹਨਾਂ ਨੂੰ ਵੀ ਪਤਾ ਲੱਗਣਾ ਸੀ, ਜੇਕਰ ਕਿਸੇ ਨੇ ਕੁੜੀ ਨੂੰ ਧੱਕੇ ਨਾਲ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਹੁੰਦੀ ਤਾਂ ਉਹਨੇ ਚੀਕਣਾ ਸੀ, ਪੁਕਾਰਨਾ ਸੀ, ਤਾਂ ਫਿਰ ਸ਼ਾਇਦ ਉਹਦਾ ਪਤਾ ਲੱਗਦਾ। ਤਾਂ ਇਸ ਕਰਕੇ ਇਹ ਵੀ ਮਾਮਲਾ ਪੂਰੀ ਤਰ੍ਹਾਂ ਸਹੀ ਨਹੀਂ ਲੱਗਦਾ। ਤਾਂ ਵੱਖ-ਵੱਖ ਤਰ੍ਹਾਂ ਦੀਆਂ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਜਿਹੜਾ ਕੁੜੀ ਦੇ ਹੋਸਟਲ ਦੇ ਵਿੱਚ ਕੈਮਰਾ ਲੱਗਾ, ਜਦੋਂ ਕੁੜੀ ਹੋਸਟਲ ਦੇ ਅੰਦਰੋਂ ਤੁਰਦੀ ਆ ਤਾਂ ਪੁਲਿਸ ਦਾ ਕਹਿਣਾ ਹੈ ਕਿ ਉਸ ਟਾਈਮ ਕੁੜੀ ਦੇ ਮਨ ਤੇ ਕਿਸੇ ਵੀ ਤਰ੍ਹਾਂ ਦਾ ਬੋਝ ਦਿਖਾਈ ਨਹੀਂ ਦਿੰਦਾ, ਉਹ ਨਾਰਮਲ ਸੀ। ਤੇ ਜਿਵੇਂ ਜਿਵੇਂ ਅੱਗੇ ਉਹ ਆਉਂਦੀ ਗਈ ਆ ਕੁੜੀ, ਉਵੇਂ ਉਵੇਂ ਜਿੰਨੇ ਵੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਨੇ ਤਾਂ ਉਹਨਾਂ ਵਿੱਚ ਬੜੀ ਨਾਰਮਲ ਦਿਖਾਈ ਦੇ ਰਹੀ ਆ। ਤੇ ਨਾਲ ਜਿਹੜੀ ਚਾਚੀ ਦੇ ਨਾਲ ਉਹਨੇ ਰਾਤ ਨੂੰ ਲਗਭਗ ਦਸ ਵੱਜ ਕੇ ਸੋਲਾਂ ਕੁ ਮਿੰਟ ਤੇ ਗੱਲਬਾਤ ਕੀਤੀ ਆ, ਉਹਦੇ ਵਿੱਚ ਵੀ ਉਹ ਬੜੀ ਨਾਰਮਲ ਸਹਿਜ ਰਹਿ ਕੇ ਆਪਣੀ ਚਾਚੀ ਦੇ ਨਾਲ ਗੱਲਬਾਤ ਕਰ ਰਹੀ ਆ। ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਵਾਲੀ ਜਾਂ ਹੋਰ ਕਿਸੇ ਖਤਰੇ ਵਾਲੀ, ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਨਾਰਾਜ਼ਗੀ ਵਾਲੀ ਗੱਲ ਉਹਦੇ ਵਿੱਚੋਂ ਝਲਕਦੀ ਨਹੀਂ। ਤਾਂ ਫਿਰ ਕੀ ਕਾਰਨ ਹੋਵੇ, ਉਹ ਕੁੜੀ ਗਈ ਤੇ ਆਖਰ ਕਿੱਧਰ ਗਈ? ਵੱਖ-ਵੱਖ ਜਿਹੜੇ ਉੱਥੇ ਭੋਪਾਲ ਤੋਂ ਲੈ ਕੇ ਕਟਨੀ ਤੱਕ ਦਾ ਹੁਣ ਸਰਚ ਆਪਰੇਸ਼ਨ ਚੱਲ ਰਿਹਾ ਤੇ ਇੰਦੌਰ ਤੋਂ ਲੈ ਕੇ ਭੋਪਾਲ ਤੱਕ, ਨਰਮਦਾ ਤੱਕ, ਨਰਮਦਾਪੁਰਮ ਤੱਕ ਜਿਹੜਾ ਰੇਲਵੇ ਸਟੇਸ਼ਨ ਆ, ਉੱਥੋਂ ਤੱਕ ਜਿਹੜੀ ਪੁਲਿਸ ਨੇ ਸਰਚ ਕੀਤੀ ਆ, ਅੱਜ ਉਹਦੇ ਵਿੱਚ ਪਤਾ ਲੱਗਾ ਕਿ ਉੱਥੋਂ ਤੱਕ ਕੁੜੀ ਬਿਲਕੁਲ ਸੇਫ ਆਈ ਆ, ਸਹੀ ਸਲਾਮਤ ਸੀ। ਉਸ ਤੋਂ ਅੱਗੇ ਹੁਣ ਸਰਚ ਜਾਰੀ ਆ, ਆਖਰ ਕਿੱਥੇ ਜਾ ਕੇ ਇਸ ਕੁੜੀ ਨਾਲ ਕੀ ਘਟਨਾ ਵਾਪਰੀ ਆ। ਅਚਾਨਕ ਹੀ ਕੁੜੀ ਵੀ ਗਾਇਬ ਹੁੰਦੀ ਆ ਤੇ ਕੁੜੀ ਦਾ ਮੋਬਾਈਲ ਵੀ ਗਾਇਬ ਹੁੰਦਾ। ਆਖਰ ਇਹ ਦੋਨੇ ਚੀਜ਼ਾਂ ਹੋਈਆਂ ਤਾਂ ਹੋਈਆਂ ਕਿਵੇਂ ਤੇ ਉਹ ਬੱਚੀ ਗਈ ਤਾਂ ਗਈ ਕਿਵੇਂ? ਅੱਜ ਵੀ ਇੱਕ ਰਹੱਸ ਬਣਿਆ ਹੋਇਆ। ਮਾਪੇ ਬੜੇ ਪਰੇਸ਼ਾਨ ਨੇ, ਰੋ ਰਹੇ ਨੇ ਕਿ ਸਾਡੀ ਧੀ ਸਾਨੂੰ ਕਦੋਂ ਮਿਲੇਗੀ। ਭਰਾ ਵਿਚਾਰਾ ਫੇਰ ਭੋਪਾਲ ਦੀ ਤਰਫ ਤੁਰਿਆ ਏ ਤਾਂ ਉਹਦਾ ਕਹਿਣਾ ਸੀ ਕਿ ਮੈਂ ਆਪਣੀ ਭੈਣ ਨੂੰ ਵਾਪਸ ਲੈ ਕੇ ਹੀ ਆਵਾਂਗਾ, ਉਹ ਜਿੱਥੇ ਵੀ ਹੋਈ ਮੈਂ ਉਹਨੂੰ ਲੱਭ ਲਿਆਵਾਂਗਾ। ਪਰ ਹਲੇ ਤੱਕ ਉਹ ਲੜਕੀ ਮਿਲ ਨਹੀਂ ਰਹੀ। ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨ ਜਾਰੀ ਨੇ, ਤਿੰਨ ਟੀਮਾਂ ਦਾ ਇਸ ਮਾਮਲੇ ਦੇ ਵਿੱਚ ਗਠਨ ਕਰ ਦਿੱਤਾ ਗਿਆ। ਪੁਲਿਸ ਇਸ ਉਸ ਕੁੜੀ ਨੂੰ ਸਰਚ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਕਦੋਂ ਤੱਕ ਇਵੇਂ ਜਾਰੀ ਰਹੂਗੀ, ਕਦੋਂ ਤੱਕ ਉਹ ਕੁੜੀ ਦਾ ਕੁਝ ਪਤਾ ਲੱਗੇਗਾ, ਇਹ ਤਮਾਮ ਚੀਜ਼ਾਂ ਨੇ ਜੋ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗਣਗੀਆਂ। ਪਰ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ ਆ ਕਿ ਅਰਚਨਾ ਨਾਂ ਦੀ ਕੁੜੀ ਜੋ ਜੋ ਸਿਵਲ ਜੱਜ ਦਾ ਕੋਰਸ ਕਰ ਰਹੀ ਸੀ, ਤਾਂ ਉਹਨੇ ਸਿਵਲ ਜੱਜ ਬਣਨ ਦੀ ਤਿਆਰੀ ਕਰ ਰਹੀ ਸੀ, ਤਾਂ ਉਹ ਇੰਦੌਰ ਤੋਂ ਆਪਣੇ ਸ਼ਹਿਰ ਕਟਨੀ ਵੱਲ ਤੁਰੀ, ਮੱਧ ਪ੍ਰਦੇਸ਼ ਦਾ ਕਟਨੀ ਆ, ਉਹਦੇ ਵੱਲ ਤੁਰੀ ਆ। ਸ਼ਾਮ ਨੂੰ ਸਾਢੇ ਕੁ ਚਾਰ ਵਜੇ ਟ੍ਰੇਨ ਬੈਠਦੀ ਆ ਤਾਂ ਅਗਲੇ ਦਿਨ ਉਹਨੇ ਸਾਢੇ ਕੁ ਛੇ ਵਜੇ ਸਵੇਰੇ ਆਪਣੇ ਘਰ ਪਹੁੰਚਣਾ ਸੀ। ਪਰ ਜਦੋਂ ਉਹ ਉਸ ਰੇਲਵੇ ਸਟੇਸ਼ਨ ਤੇ ਨਹੀਂ ਪਹੁੰਚਦੀ ਤਾਂ ਮਾਪੇ ਕਾਫੀ ਪਰੇਸ਼ਾਨ ਹੁੰਦੇ ਆ। ਫਿਰ ਉਹ ਆਪਣੀ ਕੁੜੀ ਦੀ ਭਾਲ ਸ਼ੁਰੂ ਕਰਦੇ ਆ, ਪਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਕੁੜੀ ਨਹੀਂ ਮਿਲੀ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਮਾਮਲੇ ਵਿੱਚ ਕੀ ਮੋੜ ਆਉਂਦਾ।